ਇਹ ਜਿਹੜਾ ਟਰੈਕਟਰ ਤਿਆਰ ਕੀਤਾ ਗਿਆ, ਬੜੇ ਇਹਦਾ ਪ੍ਰੈਸ਼ਰ ਕਰਾਹ ਲਗਾਇਆ ਗਿਆ ਮੂਹਰੇ, ਇੱਕ ਸੈਂਟਰ ਦੇ ਵਿੱਚ ਕਰਾਹ ਲਗਾਇਆ ਗਿਆ ਔਰ ਇਹਦੇ ਵਿੱਚ ਜਿਸ ਤਰ੍ਹਾਂ ਕਿ ਉਹਨੇ ਮੂਹਰੇ ਸੂਏ ਲਾਏ ਆ, ਜਿਹੜੀਆਂ ਕੰਧਾਂ ਕੀਤੀਆਂ, ਜੇ ਢਾਉਣੀਆਂ ਚਾਹੀਏ ਤਾਂ ਸਾਨੂੰ ਕੋਈ ਬਹੁਤਾ ਸਮਾਂ ਨਹੀਂ ਲੱਗਣਾ। ਇਹ ਟਰੈਕਟਰ ਉਹ ਤਿਆਰ ਕੀਤੇ ਗਏ ਆ ਜਿਹੜੇ ਪੱਥਰ ਪਹਾੜਾਂ ਦਾ ਸੀਨਾ ਚੀਰ ਕੇ ਅੱਗੇ ਲੰਘ ਸਕਦੇ ਆ ਔਰ ਜਿਹੜੇ ਦਰਿਆਵਾਂ ਦੇ ਵਿੱਚ ਦੀ ਲੰਘ ਜਾਂਦੇ ਆ, ਇਹ ਉਹ ਟਰੈਕਟਰ ਆ। ਪਰ ਅਸੀਂ ਬੜੇ ਸਬਰ ਦੇ ਨਾਲ ਰਹਿ ਰਹੇ ਆ, ਅਸੀਂ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰ ਰਹੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ 15 ਅਗਸਤ ਨੂੰ ਲੈ ਕੇ ਤੁਹਾਨੂੰ ਇੱਕ ਵੱਡੀ ਅਪਡੇਟ ਦੇਣ ਜਾ ਰਹੇ ਹਾਂ। ਕਿਸਾਨਾਂ ਵੱਲੋਂ 15 ਅਗਸਤ ਨੂੰ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਕੱਢਣ ਦਾ ਐਲਾਨ ਕੀਤਾ ਗਿਆ ਹੈ। ਚਾਹੇ ਉਹ ਐਮਐਸਪੀ ਹੋਵੇ, ਖੇਤੀਬਾੜੀ ਕਾਨੂੰਨ ਹੋਣ ਜਾਂ ਹੋਰ ਮੰਗਾਂ ਨੂੰ ਲੈ ਕੇ ਜਿਹੜਾ ਇਸ ਵਾਰ ਕਿਸਾਨ ਜਿਹੜਾ 15 ਅਗਸਤ ਨੂੰ ਟਰੈਕਟਰ ਮਾਰਚ ਕੱਢਣਗੇ। ਤੇ ਇਸ ਸਮੇਂ ਅਸੀਂ ਜਲੰਧਰ ਵਿੱਚ ਮੌਜੂਦ ਹੈ ਤੇ ਪਿੰਡ ਸਿਕੰਦਰਪੁਰ, ਬਿਲਕੁਲ ਪਿੰਡ ਸਿਕੰਦਰਪੁਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਟਰੈਕਟਰ ਖੜੇ ਨੇ ਔਰ ਤੁਸੀਂ ਦੇਖ ਸਕਦੇ ਹੋ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਕਾਫੀ ਟਰੈਕਟਰ ਇੱਥੇ ਖੜੇ ਗਏ ਨੇ। ਤੇ ਖਾਸ ਗੱਲ ਇਹ ਹੈ ਕਿ ਇੱਕ ਟਰੈਕਟਰ ਜਿਹੜਾ ਤਿਆਰ ਕੀਤਾ ਗਿਆ ਕਿਸਾਨਾਂ ਵੱਲੋਂ ਸਪੈਸ਼ਲ, ਉਹ ਟਰੈਕਟਰ ਇਹ ਲਾਲ ਰੰਗ ਦਾ ਟਰੈਕਟਰ ਹੈ ਔਰ ਤੁਸੀਂ ਦੇਖ ਸਕਦੇ ਹੋ ਇਹਦੇ ਅੱਗੇ ਇੱਕ ਛੱਜਾ ਜਿਹੜਾ ਲਗਾਇਆ ਗਿਆ ਹੈ ਕਿ ਜਿਸ ਨਾਲ ਸੀਮੈਂਟ ਦੀਆਂ ਸਲੈਪਾਂ ਨੂੰ ਪਿੱਛੇ ਕੀਤਾ ਜਾ ਸਕਦਾ ਹੈ ਜਾਂ ਅਗਰ ਉੱਚੀਆਂ ਕੰਧਾਂ ਬਣਾ ਦਿੱਤੀਆਂ ਜਾਂਦੀਆਂ ਨੇ ਤੇ ਉਸ ਨੂੰ ਵੀ ਤੋੜ ਦਿੱਤਾ ਜਾਂਦਾ ਹੈ। ਇਹ ਖਾਸ ਤਰ੍ਹਾਂ ਦੀ ਟੈਕਨੋਲੋਜੀ ਦਾ ਜਿਹੜਾ ਇਸਤੇਮਾਲ ਇਸ ਵਾਰ ਕਿਸਾਨਾਂ ਵੱਲੋਂ ਕੀਤਾ ਗਿਆ ਨੇ। ਫਿਲਹਾਲ ਸਾਡੇ ਨਾਲ ਜਿਹੜੇ ਕਿਸਾਨ ਨੇਤਾ ਹਰਸੁਰਿੰਦਰ ਜੀ ਹੋਣੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, 15 ਅਗਸਤ ਨੂੰ ਟਰੈਕਟਰ ਮਾਰਚ ਕੱਢ ਰਹੇ ਹੋ ਤੇ ਕਿੰਨੇ ਕੁ ਟਰੈਕਟਰ ਹੁਣ ਤੱਕ ਤਿਆਰ ਕੀਤੇ ਗਏ ਨੇ?
ਦੇਖੋ, ਟਰੈਕਟਰ ਅਸੀਂ ਆ 6 ਤਾਂ ਆਹੀ ਖੜੇ ਆ, ਸੱਤਵਾਂ ਆਹ ਵਾਲਾ ਆ, ਬਾਕੀ ਹੋਰ ਵੀ ਕਾਫੀ ਟਰੈਕਟਰ ਅਸੀਂ ਤਿਆਰ ਕਰਨਾ ਹੈ। ਸਗੋਂ ਸਾਡੇ ਕੋਲ ਸਮਾਂ ਬਹੁਤ ਆ। ਇਸ ਕਰਕੇ ਅਸੀਂ ਤਾਂ ਸਿਰਫ ਇੱਕ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਅਸੀਂ ਸਿਰਫ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰ ਰਹੇ ਹਾਂ ਔਰ ਜੋ ਵੀ ਸਾਡੇ ਤੇ ਗੋਲੀਆਂ ਚਲਾਈਆਂ ਅਸੀਂ ਉਹਦਾ ਚੱਕਰ ਸਾਰਾ ਝੱਲਿਆ। ਪਰ ਕਰਨ ਨੂੰ ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਪਰ ਅਸੀਂ ਕਰਨਾ ਨਹੀਂ ਚਾਹੁੰਦੇ। ਅਸੀਂ ਸਿਰਫ ਦੱਸਦੇ ਹਾਂ ਕਿ ਕਿਸਾਨ ਜਿਹੜਾ ਬਹੁਤ ਪਾਵਰਫੁਲ ਹੁੰਦਾ, ਬਹੁਤ ਮਿਹਨਤ ਕਸ਼ ਹੁੰਦਾ ਆ, ਇਹ ਮਿਹਨਤ ਦੇ ਨਾਲ ਕੁਝ ਵੀ ਕਰ ਸਕਦਾ।
ਜੇ ਗੱਲ ਕੀਤੀ ਜਾਵੇ 15 ਅਗਸਤ ਨੂੰ ਲੈ ਕੇ ਪੂਰਾ ਦੇਸ਼ ਜਿਹੜਾ ਆਜ਼ਾਦੀ ਦਾ ਦਿਵਸ ਮਨਾਉਂਦਾ ਆ, ਤੇ ਕੀ ਲੋੜ ਪੈਗੀ ਕਿ 15 ਅਗਸਤ ਨੂੰ ਹੀ ਤੁਸੀਂ ਜਿਹੜਾ ਟਰੈਕਟਰ ਮਾਰਚ ਕੱਢ ਰਹੇ ਹੋ?
ਦੇਖੋ, ਵਾਕਿਆ ਹੀ ਦੇਸ਼ ਆਜ਼ਾਦ ਕਹਿਣਾ ਹੋਇਆ, ਪਰ ਸਾਨੂੰ ਆਜ਼ਾਦੀ ਕਿੱਥੇ ਮਿਲੀ ਜੀ? ਕਿਸਾਨਾਂ ਨੂੰ ਦੇਖੋ, 13 ਫਰਵਰੀ ਵਾਲੇ ਦਿਨ ਸਾਡੇ ਤੇ ਕਿੱਦਾਂ ਗੋਲੀਆਂ ਚਲਾਈਆਂ ਗਈਆਂ, ਕਿੱਦਾਂ ਅੱਥਰੂ ਗੈਸ ਦਾਗੇ ਗਏ ਔਰ ਕਿਹੜੇ ਕਿਹੜੇ ਹਥਿਆਰ ਵਰਤੇ ਗਏ, ਜਿਹਦੇ ਵਿੱਚ ਮੁੰਡਾ ਸ਼ੁਭਕਰਨ ਸ਼ਹੀਦ ਹੋਇਆ ਔਰ ਸਾਡੇ ਉੱਤੇ ਗੋਲੀਆਂ ਚਲਾਈਆਂ ਗਈਆਂ, ਸਾਡੀਆਂ ਕਿਸਾਨਾਂ ਦੇ ਉੱਤੇ ਗੱਡੀਆਂ ਚੜਾਈਆਂ ਗਈਆਂ। ਸਾਡਾ ਇੱਕ ਮੀਡੀਆ ਦਾ ਕਿਸਾਨ, ਮੀਡੀਆ ਦਾ ਕਰਮਚਾਰੀ ਵੀ ਭਰਾ ਸਾਡਾ ਸ਼ਹੀਦ ਹੋਇਆ ਲਖੀਮਪੁਰ ਖੀਰੀ ਦੇ ਵਿੱਚ। ਕਿਉਂ ਇੰਨਾ ਇਹ ਜ਼ਬਰ ਕਰ ਰਹੇ ਆ? ਔਰ ਉਹਦੇ ਵਿੱਚ ਹੀ ਦੱਸਣਾ ਚਾਹੁੰਦੇ ਆ ਕਿ ਅਸੀਂ ਜੇ ਕਰਨਾ ਚਾਹੀਏ ਤਾਂ ਬਹੁਤ ਕੁਝ ਕਰ ਸਕਦੇ ਆ, ਪਰ ਅਸੀਂ ਸਬਰ ਨਾਲ ਬੈਠੇ ਹੋਏ ਆ। ਜਿਹੜੇ ਕਾਨੂੰਨ ਮੰਨੇ ਹੋਏ ਉਹਨਾਂ ਨੂੰ ਰੱਦ ਕਰਨ ਨੂੰ ਵੀ ਅੱਜ ਤੱਕ ਰੱਦ ਨਹੀਂ ਕੀਤੇ ਗਏ, ਉਹ ਵੀ ਲਾਗੂ ਕੀਤੇ ਗਏ ਆ। ਉਸ ਤੋਂ ਬਾਅਦ ਚ ਇੱਕ ਹੋਰ ਕਾਨੂੰਨ ਜਿਹੜੇ ਆ ਦੋ ਤਿੰਨ ਬਣਾ ਕੇ ਔਰ ਸਾਡੇ ਤੇ ਥੋਪੇ ਜਾਂਦੇ ਆ, ਜਿਹੜਾ ਕਿ ਦਫਾ 144 ਔਰ ਡੀਸੀ ਸਾਹਿਬ ਲਾ ਸਕਦੇ ਜੀ, ਉਹ ਜਿਹੜੀ ਪਾਵਰ ਆ ਉਹ ਡਿਪਟੀ ਸਾਹਿਬ ਨੂੰ ਦਿੱਤੀ ਗਈ ਆ। ਔਰ ਦੇਖੋ ਕਿੱਡਾ ਵੱਡਾ, ਮੰਨ ਲਓ ਕਿ ਇੱਕ ਛੋਟੇ ਤੋਂ ਛੋਟੇ ਅਫਸਰ ਨੂੰ ਏਡੀਆਂ ਪਾਵਰਾਂ ਦੇਣਗੇ ਤੇ ਕੀ ਉਹ ਆਪਣੇ ਕਿਸਾਨਾਂ ਦੇ ਜਾਂ ਆਮ ਪਬਲਿਕ ਦੇ ਕੋਈ ਹੱਕ 'ਚ ਥੋੜੀ ਆ? ਉਹ ਖਿਲਾਫ ਆ। ਇਸ ਕਰਕੇ ਪਬਲਿਕ ਦੇ ਨਾਲ ਸਰਕਾਰ ਜਿਹੜੀ ਆ ਧੱਕਾ ਕਰ ਰਹੀ ਹੈ ਸੈਂਟਰ ਸਰਕਾਰ। ਔਰ ਜਿਹੜੀ ਸੈਂਟਰ ਸਰਕਾਰ ਹੈ ਇਸ ਗੱਲ ਤੋਂ ਬਾਜ਼ ਆ ਜਾਏ। ਦੇਖੋ ਪਬਲਿਕ ਨੇ ਚੁਣੀ ਹੋਈ ਆ ਤੇ ਪਬਲਿਕ ਦੇ ਉੱਤੇ ਹੀ ਕਹਿਤਾ।
ਜੇ ਗੱਲ ਕੀਤੀ ਜਾਵੇ ਤੇ ਸਰਕਾਰ ਵੱਲੋਂ ਤਾਂ ਕਿਹਾ ਕਿਸਾਨਾਂ ਨਾਲ ਕਿ ਬੈਠ ਕੇ ਜਿਹੜਾ ਇਸ ਮਾਮਲੇ ਨੂੰ ਹੱਲ ਕਰਨ ਦੀ ਜਿਹੜੀ ਕੋਸ਼ਿਸ਼ਾਂ ਕੀਤੀਆਂ ਲਗਾਤਾਰ, ਤੇ ਫਿਰ ਵੀ ਤੁਹਾਨੂੰ ਲੱਗਦਾ ਕਿ ਟਰੈਕਟਰ ਮਾਰਚ ਕੱਢਣ ਦੇ ਬਾਅਦ ਜਿਹੜਾ ਤੁਹਾਡਾ ਹੱਲ ਹੋਵੇਗਾ?
ਦੇਖੋ ਇਹ ਤਾਂ ਸਰਕਾਰ ਤੇ ਡਿਪੈਂਡ ਹੈ, ਸਰਕਾਰ ਤਾਂ ਪਹਿਲੇ ਵੀ ਹੱਲ ਕਰ ਸਕਦੀ ਆ। ਜੇਕਰ ਉਹਨਾਂ ਕੋਲ ਕੋਸ਼ਿਸ਼ਾਂ ਕੀਤੀਆਂ ਗਈਆਂ ਤੇ ਦੱਸੋ ਕਿਸਾਨ ਆਗੂਆਂ ਨੇ ਨਾ ਕਦੋਂ ਕੀਤੀ ਆ? ਕਿਸਾਨ ਆਗੂ ਹਰ ਟਾਈਮ ਬੈਠਣ ਨੂੰ ਤਿਆਰ ਆ, ਹਰ ਗੱਲ ਬੈਠ ਕੇ ਟੇਬਲ ਤੇ ਸਮਝੌਤਾ ਕਰਨ ਨੂੰ ਤਿਆਰ ਆ, ਪਰ ਕਿਸੇ ਗੱਲ ਦੇ ਉੱਤੇ ਸਰਕਾਰ ਆਵੇ ਤੇ ਸਹੀ। ਕੀ ਇਕੱਲੀਆਂ ਮੀਟਿੰਗਾਂ ਦੇ ਨਾਲ ਥੋੜੀ ਮਸਲੇ ਹੱਲ ਹੋਣਗੇ? ਮਸਲੇ ਦਾ ਹੱਲ ਬੈਠ ਕੇ ਜੇ ਇਹਨਾਂ ਦੀ ਸੁਣਵਾਈ ਕੀਤੀ ਜਾਊਗੀ ਤਾਂ ਫੇਰ ਹੀ ਹੋਣਗੇ ਨਾ।
ਬਿਲਕੁਲ, ਜਿਹੜਾ ਇਹ ਟਰੈਕਟਰ ਤਿਆਰ ਕੀਤਾ ਇਹਦੇ ਵਿੱਚ ਕੀ ਖਾਸ ਜਿਹੜਾ ਟੈਕਨੋਲੋਜੀ ਵਰਤੀ ਗਈ ਹੈ ਔਰ ਇਹ ਟਰੈਕਟਰ ਤਿਆਰ ਕਰਨ ਨੂੰ ਮਕਸਦ ਕੀ ਹੈ?
ਇਹ ਜਿਹੜਾ ਟਰੈਕਟਰ ਤਿਆਰ ਕੀਤਾ ਗਿਆ, ਬੜੇ ਇਹਦਾ ਪ੍ਰੈਸ਼ਰ ਕਰਾਹ ਲਗਾਇਆ ਗਿਆ ਮੂਹਰੇ, ਇੱਕ ਸੈਂਟਰ ਦੇ ਵਿੱਚ ਕਰਾਹ ਲਗਾਇਆ ਗਿਆ ਔਰ ਇਹਦੇ ਵਿੱਚ ਜਿਸ ਤਰ੍ਹਾਂ ਕਿ ਉਹਨੇ ਮੂਹਰੇ ਸੂਏ ਲਾਏ ਆ, ਜਿਹੜੀਆਂ ਕੰਧਾਂ ਕੀਤੀਆਂ, ਜੇ ਢਾਉਣੀਆਂ ਚਾਹੀਏ ਤਾਂ ਸਾਨੂੰ ਕੋਈ ਬਹੁਤਾ ਸਮਾਂ ਨਹੀਂ ਲੱਗਣਾ। ਇਹ ਟਰੈਕਟਰ ਉਹ ਤਿਆਰ ਕੀਤੇ ਗਏ ਆ ਜਿਹੜੇ ਪੱਥਰ ਪਹਾੜਾਂ ਦਾ ਸੀਨਾ ਚੀਰ ਕੇ ਅੱਗੇ ਲੰਘ ਸਕਦੇ ਆ ਔਰ ਜਿਹੜੇ ਦਰਿਆਵਾਂ ਦੇ ਵਿੱਚ ਦੀ ਲੰਘ ਜਾਂਦੇ ਆ, ਇਹ ਉਹ ਟਰੈਕਟਰ ਆ। ਪਰ ਅਸੀਂ ਬੜੇ ਸਬਰ ਦੇ ਨਾਲ ਰਹਿ ਰਹੇ ਆ, ਅਸੀਂ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰ ਰਹੇ ਆ। ਅਸੀਂ ਕੋਈ ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਕਰ ਰਹੇ ਹਾਂ, ਅਸੀਂ ਕੋਈ ਵੀ ਕਿਸੇ ਕਿਸਮ ਦਾ ਕੋਈ ਮਾਹੌਲ ਖਰਾਬ ਨਹੀਂ ਕਰ ਰਹੇ, ਪਰ ਸਰਕਾਰ ਜ਼ਰੂਰ ਸਾਡੇ ਨਾਲ ਧੱਕਾ ਕਰ ਰਹੀ ਆ। ਦੇਖੋ ਪਬਲਿਕ ਦੇ ਸਰਕਾਰ ਦਾ ਕੰਮ ਹੁੰਦਾ ਕਿ ਪਬਲਿਕ ਨੂੰ ਸੜਕਾਂ ਬਣਾ ਕੇ ਦੇਣ ਦਾ। ਸਰਕਾਰ ਦਾ ਮੇਰਾ ਖਿਆਲ ਇਹ ਕੰਮ ਨਹੀਂ ਹੁੰਦਾ ਕਿ ਜਿਹੜੀਆਂ ਸੜਕਾਂ ਆ ਉਹ ਬੰਦ ਕੀਤੀਆਂ ਜਾਣ ਤੇ ਪਬਲਿਕ ਜਿਹੜੀ ਆ ਖੱਜਲ ਖਰਾਬ ਹੁੰਦੀ ਹੋਵੇ। 13 ਫਰਵਰੀ ਤੋਂ ਲਾ ਕੇ ਅੱਜ ਤੱਕ ਪਬਲਿਕ ਕਿੰਨੀ ਖੱਜਲ ਖਰਾਬ ਹੋ ਰਹੀ ਆ ਔਰ ਕਿੱਦਾਂ ਪਿੰਡਾਂ ਦੇ ਵਿੱਚ ਦੀ ਜਾ ਰਹੀ ਆ, ਪਿੰਡਾਂ ਵਾਲੇ ਕਿੰਨੇ ਪਰੇਸ਼ਾਨ ਆ। ਔਰ ਜਿਹੜਾ ਕਿ ਅੱਜ ਤੱਕ ਹਾਈ ਕੋਰਟ ਦਾ ਜੇ ਫੈਸਲਾ ਵੀ ਹੋਇਆ ਔਰ ਉਹਨਾਂ ਨੇ ਵੀ ਕਿਹਾ ਵੀ ਜਿਹੜੀਆਂ ਸੜਕਾਂ ਵਿਹਲੀਆਂ ਕਰੋ ਔਰ ਇਹਨਾਂ ਕਿਸਾਨਾਂ ਨੂੰ ਦਿੱਲੀ ਦੇ ਵਿੱਚ ਜਗ੍ਹਾ ਦਿਓ, ਜੰਤਰ ਮੰਤਰ ਤੇ ਜਗ੍ਹਾ ਦੇ ਦਿਓ, ਰਾਮਲੀਲਾ ਗਰਾਊਂਡ 'ਚ ਜਗ੍ਹਾ ਦੇ ਦਿਓ, ਪਰ ਇਹਨਾਂ ਨੇ ਸਾਨੂੰ ਉੱਥੇ ਤੱਕ ਜਾਣ ਦਿੱਤਾ। ਕਿ ਉਹ ਸਾਡੀ ਰਾਜਧਾਨੀ ਨਹੀਂ? ਅਸੀਂ ਕੋਈ ਬਾਹਰਲੇ ਦੇਸ਼ ਚੋਂ ਆਏ ਹਾਂ? ਅਸੀਂ ਕੋਈ ਹੋਰ ਸੂਬੇ ਦੇ ਹਾਂ? ਸਾਨੂੰ ਕਿਉਂ ਇਸ ਤਰ੍ਹਾਂ ਮਤਲਬ ਕਿ ਖਲੇੜਿਆ ਜਾਂਦਾ?
ਇਹ ਟਰੈਕਟਰ ਜਿਹੜਾ ਤਿਆਰ ਕੀਤਾ ਕਿੰਨੀ ਕੁ ਲਾਗਤ ਆਈ ਹੈ? ਕਿਉਂਕਿ ਇਹ ਦੇਖਿਆ ਕਿ ਅੱਗੇ ਛੱਜਾ ਜਿਹਾ ਲਗਾਇਆ ਹੋਇਆ, ਇਹਦਾ ਕੀ ਫਾਇਦਾ ਹੋਏਗਾ?
ਜਿਹੜਾ ਇਹ ਮਤਲਬ ਜੇ ਦੁਬਾਰਾ ਸਰਕਾਰ ਨੇ ਬਣਾਈਆਂ ਆ, ਜੇ ਹਟਾਉਣੀਆਂ ਚਾਹੀਏ ਤਾਂ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਸਾਡਾ 2 ਮਿੰਟ ਦਾ ਕੰਮ ਹੈ, ਅਸੀਂ ਹਟਾ ਸਕਦੇ ਹਾਂ, ਪਰ ਅਸੀਂ ਆਪਣੇ ਬੜੇ ਸਬਰ ਦੇ ਨਾਲ ਰਹਿ ਰਹੇ ਹਾਂ। ਅਸੀਂ ਇਹ ਕੰਮ ਹਜੇ ਕਰਨ ਨਹੀਂ ਇੰਨਾ ਕਰਨਾ ਚਾਹੁੰਦੇ ਹਾਂ, ਪਰ ਸਰਕਾਰ ਸਾਡੇ ਇੰਨੇ ਜਿੰਨਾ ਸਬਰ ਇੰਨਾ ਪਰਖੇ ਨਾ ਔਰ ਉਹਦੇ ਵਿੱਚ ਸਾਡਾ ਜਿਹੜੇ ਸਾਡੇ ਹੱਕ ਆ ਸਾਨੂੰ ਦੇਵੇ, ਅਸੀਂ ਆਪਣੇ ਘਰਾਂ ਨੂੰ ਆਈਏ ਤੇ ਜਿਹੜੀ ਆਮ ਪਬਲਿਕ ਆ ਉਹ ਵੀ ਸੌਖੀ ਹੋਵੇ।
ਕਿੰਨੇ ਟਰੈਕਟਰ ਇੱਦਾਂ ਦੇ ਹੋਰ ਤਿਆਰ ਕੀਤੇ ਗਏ?
ਦੇਖੋ 6-7 ਇਹ ਆ ਤਾਂ 6-7 ਸਾਡੇ ਪਿੰਡ ਵੀ ਖੜੇ ਆ, ਬਾਕੀ ਹੋਰ ਟਰੈਕਟਰ ਕਾਫੀ ਤਿਆਰ ਕੀਤੇ ਜਾਂਦੇ ਆ ਔਰ ਉਹ ਤੇ ਵੀ ਅਸੀਂ ਸਿਰਫ ਇੱਕ ਪਰਖਣਾ ਹੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਕਰ ਬਹੁਤ ਕੁਝ ਸਕਦੇ, ਪਰ ਅਸੀਂ ਕਰਨਾ ਨਹੀਂ।
ਬਿਲਕੁਲ। ਸੋ ਸਾਡੇ ਨਾਲ ਇਸ ਸਮੇਂ ਜਿਹੜੇ ਮਿਸਤਰੀ ਨੇ ਟਰੈਕਟਰ ਨੂੰ ਤਿਆਰ ਕਰਨ ਵਾਲੇ ਵੀ ਮੌਜੂਦ ਨੇ। ਕੀ ਨਾਮ ਹੈ ਭਾਈ ਸਾਹਿਬ ਤੁਹਾਡਾ?
ਭਾਈ ਜਸਵਿੰਦਰ ਸਿੰਘ ਕਾਲਾ ਜੀ ਨਾਮ ਦਾ।
ਕਾਲਾ ਜੀ, ਕਿੰਨੇ ਕੁ ਟਰੈਕਟਰ ਹੁਣ ਤੱਕ ਤੁਸੀਂ ਤਿਆਰ ਕਰ ਚੁੱਕੇ ਹੋ ਔਰ ਕੀ ਕੀ ਇਹਦੇ ਵਿੱਚ ਫੀਚਰਸ ਨੇ, ਇਸ ਬਾਰੇ ਦੱਸ।
ਭਾਈ ਜਿੱਦਾਂ ਆਪਣੇ ਅੰਕਲ ਹੋਣਾ ਤੁਹਾਨੂੰ ਦੱਸਿਆ ਹੀ ਆ, 6-7 ਟਰੈਕਟਰ ਤਾਂ ਇੱਥੇ ਹੀ ਆ, ਬਾਕੀ ਪਿੰਡ ਵੀ ਖੜੇ ਆ ਤਿਆਰ। ਤੇ ਫੀਚਰ ਸਾਰਿਆਂ ਦੇ ਵਿੱਚ ਇਹੋ ਹੀ ਆ, ਸੇਮ ਆ। ਜੇ ਕਿ ਕੋਈ ਵੀ ਚੀਜ਼ ਜਿੱਦਾਂ ਕੋਈ ਵੀ ਪ੍ਰੋਬਲਮ ਆਉਂਦੀ ਹੈ ਨਾ ਰਸਤੇ ਦੇ ਵਿੱਚ, ਤੇ ਉਹਨੂੰ ਹਟਾਉਣ ਲਈ ਤੇ ਇਹਦੇ ਵਰਤਿਆ ਜਾਊਗਾ ਜੀ। ਕੋਈ ਵੀ ਤਾਰ ਆ ਗਈ, ਕੋਈ ਬੈਰੀਗੇਟ ਆ ਗਿਆ ਜਾਂ ਕੋਈ ਪੱਥਰ ਆ ਗਿਆ ਨਾ, ਉਹਨੂੰ ਹਟਾਉਣ ਲਈ ਆਪਾਂ ਇਹ ਟਰੈਕਟਰ ਵਰਤ ਸਕਦੇ ਹਾਂ ਜੀ।
ਤੇ ਜਿਹੜੇ ਆਹ ਟਰੈਕਟਰ ਤਿਆਰ ਕੀਤੇ ਦੂਸਰੇ ਪਾਸੇ ਨੀਲੇ ਰੰਗ ਦੇ, ਇਹਨਾਂ 'ਚ ਕੀ ਕੀ ਫੀਚਰਸ ਨੇ ਔਰ ਇਹਨਾਂ ਵਿੱਚ ਕੋਈ ਪਾਵਰ ਹਾਊਸ ਜਿਹੜਾ ਵਧਾਇਆ ਗਿਆ ਹੈ ਇਹਦਾ?
ਭਾਜੀ ਜਿਹੜੇ ਤੁਸੀਂ ਨੀਲੇ ਟਰੈਕਟਰਾਂ ਦੀ ਗੱਲ ਕਰਦੇ ਆ ਨਾ ਜੀ, ਇਹਨਾਂ ਦੇ ਵਿੱਚ ਹਰੇਕ ਦੇ ਵਿੱਚ ਹਰੇਕ ਵੱਖਰੀ ਵੱਖਰੀ ਖੂਬੀ ਆ ਭਾਜੀ। ਕਿਸੇ ਟਰੈਕਟਰ ਦੀ ਸਪੀਡ ਵਧਾਈ ਗਈ ਹੈ, ਜਿੱਦਾਂ ਮੰਨ ਲਓ ਕੋਈ ਆਪਾਂ ਪਹੁੰਚਾਉਣਾ ਉੱਥੇ ਰਾਸ਼ਨ ਪਹੁੰਚਾਉਣਾ ਜਾਂ ਜਾਣੀ ਕਿ ਕੁਛ ਵੀ ਕਰਨਾ ਜਾਂ ਕੋਈ ਵੀ ਚੀਜ਼ ਪਹੁੰਚਾਉਣੀ ਆ, ਉਸ ਕੰਮ ਲਈ ਆ ਜਾਊਗਾ ਸਪੀਡ ਵਾਲਾ, ਠੀਕ ਹੈ ਜੀ। ਜਿਹੜਾ ਪਾਵਰ ਵਾਲਾ ਟਰੈਕਟਰ ਆ ਜੀ, ਉਹ ਜਿੱਦਾਂ ਕੋਈ ਵੀ ਮੰਨ ਲਓ ਆਪਾਂ ਨੂੰ ਪਾਵਰ ਦੀ ਯੂਜ਼ ਹੁੰਦੀ ਆ, ਵਰਤਣ ਦੀ ਲੋੜ ਪੈਂਦੀ ਆ, ਤਾਂ ਉਹਦੇ ਆਪਾਂ ਹਾਰਸ ਪਾਵਰ ਵਗੈਰਾ ਸਾਰਾ ਕੁਛ ਇਨਕਰੀਜ਼ ਕੀਤਾ ਹੋਇਆ, ਵਧਾਇਆ ਹੋਇਆ, ਠੀਕ ਹੈ ਜੀ। ਉਹ ਹਰੇਕ ਜਗ੍ਹਾ 'ਤੇ ਆਪਣੀ ਆਪਣੀ ਜ਼ਰੂਰਤ ਦੇ ਅਨੁਸਾਰ ਵਰਤਿਆ ਜਾਊਗਾ ਜੀ।
ਲਾਲ ਰੰਗ ਦਾ ਜਿਹੜਾ ਟਰੈਕਟਰ ਤਿਆਰ ਕੀਤਾ ਹੈ, ਦੇਖ ਸਕਦੇ ਹਾਂ ਕਿ ਇਹਦੇ ਨੂੰ ਜਿਹੜਾ ਇੱਕ ਖਾਸ ਤਰੀਕੇ ਨਾਲ ਤਿਆਰ ਕੀਤਾ ਗਿਆ ਹੈ, ਔਰ ਕਿੰਨੀ ਕੁ ਲਾਗਤ ਆਈ ਇਸ ਟਰੈਕਟਰ ਨੂੰ ਤਿਆਰ ਕਰਨ ਨੂੰ ਔਰ ਕਿੰਨੇ ਕੁ ਟਰੈਕਟਰ ਹੁਣ ਤੱਕ ਇੱਦਾਂ ਦੇ ਤਿਆਰ ਹੋਏ?
ਭਾਜੀ ਇਹਦੇ ਨਾਲ ਦੇ 7-8 ਟਰੈਕਟਰ ਆਪਾਂ ਇਸ ਕੰਮ ਲਈ ਕੀਤੇ। ਇਹਦੇ ਵਿੱਚ ਡਬਲ ਕਰਾਹ ਲੱਗਾ ਜੀ, ਮੂਹਰੇ ਵੀ ਲੱਗਾ ਹੋਇਆ, ਤੁਸੀਂ ਦੇਖ ਲਿਆ ਹੋਣਾ ਸੱਜਾ ਜਿਹਾ ਜਿਹਨੂੰ ਤੁਸੀਂ ਕਹਿੰਦੇ ਸੂਇਆਂ ਵਾਲਾ ਜੀ, ਠੀਕ ਹੈ ਜੀ। ਇੱਕ ਗੱਭੇ ਵੀ ਲੱਗਾ ਹੋਇਆ ਹੈ ਕਰਾਹ, ਠੀਕ ਹੈ ਜੀ। ਪਹਿਲਾਂ ਮੂਹਰੇ ਪੱਧਰਾ ਕਰਨ ਨੂੰ ਆ ਤੇ ਦੂਜਾ ਥੱਲੇ ਜੇ ਕੋਈ ਆਪਣੀ ਆਉਂਦੀ ਆ ਪ੍ਰੋਬਲਮ, ਠੀਕ ਹੈ ਜੀ, ਇਹਦੇ ਮੂਹਰਲੇ ਟਾਇਰ ਚੱਕ ਕੇ ਤੇ ਆਪਾਂ ਜਾ ਕੇ ਇਹ ਨਹੀਂ ਗਾ ਕਿ ਜਿਹਨਾਂ ਟਾਇਰ ਟੂਰ ਨਾ ਪੈਂਚਰ ਹੋਵੇ, ਸਿੱਧਾ ਕਰਾਹ ਤੋਂ ਕੰਮ ਲੈ ਸਕਦੇ ਹਾਂ ਜੀ, ਠੀਕ ਹੈ ਜੀ। ਜੇ ਇਹਦੀ ਤੁਸੀਂ ਲਾਗਤ ਦੀ ਗੱਲ ਕਰਦੇ ਆ ਤੇ ਘੱਟੋ ਘੱਟ ਜੀ 9 ਤੋਂ 10 ਲੱਖ ਰੁਪਏ ਇੱਕ ਟਰੈਕਟਰ 'ਤੇ ਲੱਗ ਗਿਆ ਹੋਣਾ ਜੀ।
ਮਤਲਬ ਇੱਕ ਟਰੈਕਟਰ ਨਵਾਂ ਲੈ ਕੇ ਉਸ ਦੇ ਉੱਪਰ 9 ਤੋਂ 10 ਲੱਖ ਲੱਗੇ?
ਹਾਂਜੀ, ਕਿਉਂਕਿ ਉੱਦਾਂ ਟੀਮ ਦਾ ਟਰੈਕਟਰ ਦੀ ਜਿਹੜਾ ਇਹ ਹੈ 10-11 ਲੱਖ ਦਾ ਟਰੈਕਟਰ ਹੈਗਾ ਜੀ, 4x4 ਹੈ ਜੀ, ਤੇ ਇਹਦੇ ਉੱਪਰ ਇੰਨਾ ਖਰਚਾ ਆ ਗਿਆ ਜੀ।
ਤੇ ਹੁਣ ਤੱਕ ਜਿੰਨੇ ਟਰੈਕਟਰ ਤੁਹਾਡੇ ਕੋਲ ਤਿਆਰ ਕਰਵਾਏ ਨੇ ਕਿਸਾਨਾਂ ਨੇ, ਤੇ ਉਸ ਦਾ ਤੁਹਾਨੂੰ ਕੋਈ ਫਾਇਦਾ ਵੀ ਹੁੰਦਾ ਹੈ ਕਿ ਸਿਰਫ ਜੋ ਕਿਸਾਨ ਕਹਿੰਦੇ ਨੇ ਕਿ ਉਸੇ ਤਰ੍ਹਾਂ ਤਿਆਰ ਕਰ ਰਹੇ ਹੋ?
ਭਾਜੀ ਦੇਖੋ, ਕਿਸਾਨ ਆਪਣੀ ਜ਼ਰੂਰਤ ਦੱਸ ਦਿੰਦੇ ਆ, ਚਲੋ ਆਪਾਂ ਵੀ ਦੇਖਦੇ ਪਏ ਹਾਂ ਕਿੱਦਾਂ ਸਾਡੇ ਆਪ ਕਿਸਾਨਾਂ 'ਤੇ ਜ਼ਬਰ ਜਨੂਹ ਹੋ ਰਿਹਾ, ਠੀਕ ਹੈ ਜੀ। ਉਹ ਹਰੇਕ ਕੰਮ ਦੇ ਕਰਕੇ ਆਪਾਂ ਵੀ ਪਹਿਲਾਂ ਵੀ ਧਰਨਿਆਂ ਦੇ ਵਿੱਚ ਗਏ ਹਾਂ, ਠੀਕ ਹੈ। ਜਿਹੜੇ ਸਰਕਾਰ ਨੇ ਆਪਣੇ ਵਾਅਦੇ ਮੰਨੇ ਆ, ਉਹ ਮੰਨੇ ਹੀ ਆ ਬਸ, ਠੀਕ ਹੈ ਜੀ, ਕੋਈ ਜਾਣੀ ਕਿ ਲਾਗੂ ਨਹੀਂ ਹੋਏ, ਠੀਕ ਹੈ ਜੀ। ਹੁਣ ਜਿੱਦਾਂ ਹੁਣ ਉੱਥੇ ਸ਼ੰਭੂ ਬਾਰਡਰ 'ਤੇ ਰੋਕ ਲਏ ਆ, ਕੀ ਗੱਲ ਉਹੀ ਅੰਕਲ ਦੀ ਗੱਲ ਸਹੀ ਆ, ਦਿੱਲੀ ਆਪਾਂ ਨੂੰ ਜਾਣ 'ਚ ਕੀ ਤੰਗੀ, ਰੋਡ ਜਾਣੀ ਕਿ ਬਣਾਉਣ ਲਈ ਆ, ਬੰਦ ਕਰਨ ਲਈ ਨਹੀਂ ਗਾ, ਠੀਕ ਆ। ਆਪਾਂ ਆਪਣੇ ਦੇਸ਼ ਦੇ ਵਿੱਚ ਵੀ ਬੇਗਾਨਿਆਂ ਵਾਂਗੂ ਸਾਡੇ ਨਾਲ ਵਿਹਾਰ ਕਰਦੀ ਪਈ ਆ ਸੈਂਟਰ ਸਰਕਾਰ ਜਿਹੜੀ ਆ ਜੀ, ਠੀਕ ਹੈ ਜੀ। ਉਹਦੇ ਕਰਕੇ ਸਰ ਇਹ ਤੇ ਇੰਨੇ ਸਾਨੂੰ ਪੰਗੇ ਲੈਣੇ ਪੈਂਦੇ ਆ। ਕਰਨ ਨੂੰ ਬੰਦਾ ਹਰ ਕੋਈ ਹਰ ਕੁਝ ਕਰ ਸਕਦਾ, ਪਰ ਹਜੇ ਸਾਰੇ ਸ਼ਾਂਤ ਆ ਜੀ।
ਉਹ ਹੋਰ ਵੀ ਟਰੈਕਟਰ ਤਿਆਰ ਕਰ ਰਹੇ ਹੋ ਅੱਗੇ?
ਹਾਂਜੀ, ਹੋ ਹੀ ਜਾਂਦੇ ਜੀ ਟਰੈਕਟਰ ਜਿੱਦਾਂ ਜਿੱਦਾਂ ਹੈਗੇ ਆ, ਠੀਕ ਹੈ। ਜਿਹੜੇ ਤਾਂ ਪਾਵਰਫੁੱਲ ਆ, ਜਿੱਦਾਂ ਆਪਾਂ ਗੱਲ ਕਰਦੇ ਪਏ ਆ ਇਹਨਾਂ ਦੀ, ਇਹ ਤਾਂ ਤਿਆਰ ਹੋ ਗਿਆ ਜਿੰਨੇ ਹੋਣੀ 7-8 ਹੋ ਗਏ ਆ ਜੀ। ਤੇ ਉਸ ਤੋਂ ਬਾਅਦ ਜਿਹੜੇ ਆ ਬਾਕੀ ਆ, ਜਿੱਦਾਂ ਹੁਣ ਜਿੱਦਾਂ ਵੱਡੀਆਂ ਟਰਾਲੀਆਂ ਲਿਜਾਣ ਨੂੰ ਪਾਵਰ ਵਧਾਈ ਟਰੈਕਟਰਾਂ ਦੀ, ਉਹ ਤਿਆਰ ਹੁੰਦੇ ਪਏ ਆ। ਸਪੀਡ 2-3 ਟਰੈਕਟਰ ਖੁੱਲ੍ਹੇ ਆ ਵਰਕਸ਼ਾਪ 'ਤੇ ਜੀ। ਕਾਲੇ ਬੱਕਰੇ ਆ ਸਾਡੀ ਵਰਕਸ਼ਾਪ ਜੀ।
ਉਹ ਸਾਡੇ ਨਾਲ ਨੌਜਵਾਨ ਜਿਹੜੇ ਕਿਸਾਨ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕरें। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਹੈ?
ਮੇਰਾ ਨਾਮ ਤਲਜਿੰਦਰ ਸਿੰਘ ਹੈ ਜੀ।
ਤੇਜਿੰਦਰ ਜੀ, ਕੀ ਕਾਰਨ ਹੈ ਜਿਹੜੇ ਤੁਸੀਂ ਆਹ ਮੋਡੀਫਾਈ ਕਰਾ ਕੇ ਟਰੈਕਟਰ ਤਿਆਰ ਕੀਤੇ ਨੇ ਤੇ ਇਹ ਟਰੈਕਟਰ ਜਿਹੜੇ ਨੇ ਕਿੰਨੇ ਕੁ ਤਿਆਰ ਹੋ ਚੁੱਕੇ ਨੇ ਤੁਹਾਡੇ?
ਟਰੈਕਟਰ ਤੁਹਾਨੂੰ ਦੱਸਿਆ ਲਗਭਗ 20 ਟਰੈਕਟਰ ਤਿਆਰ ਹੋ ਚੁੱਕੇ ਆ ਆਪਣੇ, ਜਿੰਨੇ ਆਪਣੇ ਨਾਲ ਦੇ ਆ, ਤੇ ਕੀਤੇ ਇਸ ਕਰਕੇ ਸਰਕਾਰਾਂ ਦੇ ਵਿਰੋਧ 'ਚ ਹੀ ਕੀਤੇ ਆ। ਤੇ ਅੱਗੇ ਵੀ ਅਸੀਂ ਲੈ ਕੇ ਜਾਂਦੇ ਰਹੇ ਆ ਦਿੱਲੀ ਨੂੰ ਵੀ, ਉਦੋਂ ਵੀ ਕਾਫੀ ਸਾਡਾ ਆਪਣਾ ਵੀ ਨੁਕਸਾਨ ਹੋਇਆ ਆ, ਨਾਲ ਦਿਆਂ ਦਾ ਵੀ ਹੋਇਆ ਆ, ਪਰ ਸਰਕਾਰ ਦੇ ਕਹਿਣ ਕੰਨ ਤੇ ਕਹਿੰਦੇ ਜੂੰ ਨਹੀਂ ਸਰਕਦੀ। ਹਾਂਜੀ।
ਤੇ ਕੀ ਲੱਗਦਾ ਕਿ ਟਰੈਕਟਰ ਮਾਰਚ ਕੱਢਣ ਨਾਲ ਕੋਈ ਮਸਲਾ ਹੱਲ ਹੋਏਗਾ?
ਪੱਲੋਂ ਹੀ ਮਸਲਾ ਹੱਲ ਹੋਇਆ ਕਰਕੇ ਵੋਟਾਂ ਐਤਕੀ ਘਟੀਆਂ ਮੋਦੀ ਦੀਆਂ, ਇਹਦਾ ਕਿੱਥੇ ਅੱਧੇ ਕਹਿੰਦਾ 400 ਪਾਰ ਕਰਾਂਗੇ, ਐਤਕੀ 250 ਵੀ ਮਸੀਂ ਹੋਇਆ।
ਤੇ ਕਿੰਨੇ ਕੁ ਜਿਹੜੇ ਇੱਥੋਂ ਦੀ ਨੌਜਵਾਨ ਜਾਂ ਲੋਕ ਜਾਣਗੇ ਇੱਥੋਂ ਦੀ ਪਿੰਡ ਤੋਂ ਜਾਂ ਜ਼ਿਲ੍ਹੇ ਤੋਂ?
ਭਾਜੀ ਘਰ ਭਰਤੀ ਇੱਕ ਅੱਧਾ ਬੰਦਾ ਤਾਂ ਜਾਊਗਾ ਜ਼ਰੂਰ, ਜਿਨ੍ਹਾਂ ਦੇ ਹੈ ਨਹੀਂ ਉਹਨਾਂ ਦੇ ਮਗਰ ਸਾਂਭਣ ਨੂੰ ਉਹ ਹੈਗੇ ਆ, ਯਾਨੀ ਕਿ ਘੱਟੋ ਘੱਟ ਇੱਕ ਪਿੰਡ 'ਚੋਂ 20-25 ਜਣੇ ਜਾਣਗੇ।
ਜਿਹੜਾ ਲਾਲ ਰੰਗ ਦਾ ਟਰੈਕਟਰ ਤਿਆਰ ਕੀਤਾ ਹੈ, ਇਹ ਇੱਕੋ ਹੀ ਤਿਆਰ ਹੋਇਆ ਕਿ ਹੋਰ ਵੀ ਤਿਆਰ ਹੋਏ ਨੇ?
ਇਹ ਸਮੇਂ ਦੇ ਹਿਸਾਬ ਨਾਲ ਹੋਰ ਵੀ ਕਰ ਦੇਣੇ, ਯਾਨੀ ਕਿ ਕਰਨ ਨੂੰ ਏਡਾ ਕੋਈ ਔਖਾ ਨੀਗਾ। ਇਹ ਤਾਂ ਸਿਰਫ ਇਹ ਦੱਸਣਾ ਵੀ ਜੇ ਅਸੀਂ ਤਿਆਰ ਕਰਨਾ ਚਾਹੀਏ ਤਾਂ ਕਰੋੜਾਂ ਦਾ ਸਮਾਨ ਵੀ ਕਰਦੀ।
ਤੇ ਜੇ ਗੱਲ ਕੀਤੀ ਜਾਵੇ ਤੇ ਇਹ ਸਿਰਫ ਜਲੰਧਰ 'ਚ ਹੀ ਟਰੈਕਟਰ ਰਿਹਾ ਕਿ ਇਹ ਪੰਜਾਬ 'ਚ ਹੋਰ ਹੋਰ ਜ਼ਿਲ੍ਹਿਆਂ 'ਚ ਵੀ ਹੈ?
ਹਰੇਕ ਜ਼ਿਲ੍ਹੇ 'ਚ ਜਿੰਨੇ ਜਥੇਬੰਦੀਆਂ ਆਪਣਾ ਪੂਰਾ ਜ਼ੋਰ ਲਾਉਂਦੀ ਆ ਜੀ। ਇਹ ਤੋਂ ਵੱਧ ਕੇ ਚੀਜ਼ਾਂ ਬਣਾਈਆਂ ਕਈਆਂ ਨੇ, ਹੈਲਟਰੇ ਆ ਜਿਹੜੇ ਕਰੋੜ ਕਰੋੜ ਦੇ ਹੈਲਟਰਾ ਹੁੰਦਾ ਆ, ਉਹ ਲੈ ਕੇ ਰੱਖੇ ਆ ਜੀ। ਸਿਰਫ ਇਹ ਆ ਕਿਸਾਨਾਂ ਨੇ ਇਹ ਨਹੀਂ ਕਈ ਕਹਿੰਦੇ ਗਰੀਬ ਆ, ਗਰੀਬ ਵੀ ਕਿਸਾਨਾਂ ਦੀ ਮਦਦ ਅਮੀਰ ਕਰਦੇ ਹੁੰਦੇ ਆ। ਜਿਹੜੇ ਘਰੋਂ ਸਰਦੇ ਉਹਨਾਂ ਨੇ ਆਹ ਚੀਜ਼ਾਂ ਕੀਤੀਆਂ, ਬਾਕੀਆਂ ਦਾ ਮੈਨ ਪਾਵਰ ਆ ਜੀ।
ਕਿਉਂਕਿ ਤੁਸੀਂ ਟਰੈਕਟਰ ਹੁਣੇ ਚਲਾ ਵੀ ਰਹੇ ਸੀਗੇ, ਅਸੀਂ ਦੇਖਿਆ ਹੈਗਾ, ਤੇ ਦੱਸ ਸਕਦੇ ਹੋ ਟਰੈਕਟਰ ਦਾ ਕੀ ਕੀ ਖਾਸ ਇਹਦੇ ਵਿੱਚ ਟੈਕਨੋਲੋਜੀ ਹੈ, ਕਿਸ ਚੀਜ਼ ਨੂੰ ਇਹ ਯੂਜ਼ ਹੋ ਸਕਦਾ ਹੈ?
ਜੂਸ ਜੀ ਸਭ ਤੋਂ ਪਹਿਲਾਂ ਲਾ ਲਓ ਜੇ ਹੁਣ ਕੋਈ ਪੁਲਿਸ ਵਾਲਾ ਮੂਹਰੇ ਰੋਕਦਾ ਆ ਤੇ ਉਹ ਵੀ ਘੱਟੋ ਘੱਟ ਮੇਰੇ ਹਿਸਾਬ ਨਾਲ 12-13 ਫੁੱਟ ਦੂਰ ਹੀ ਰਹੂਗਾ। ਦੂਜਾ ਇਹ ਆ ਜਿੱਦਾਂ ਆਪਣੇ ਟੋਏ ਪੱਟ ਦਿੰਦੇ ਆ, ਬਾਕੀ ਲੰਘਣੇ ਹੀ ਪਰੇਸ਼ਾਨੀ ਆਉਂਦੀ ਆ ਉਹ ਆ। ਤੇ ਤੀਜਾ ਮਾਰਾ ਆਪਣਾ ਜਿਹੜਾ ਕਰਾਹ ਥੱਲੇ ਸੱਟ ਕੇ ਜਿਹੜੇ ਕਿੱਲੇ ਆ ਪੱਲੇ ਪੱਟੇ ਜਾਣੇ ਆ, ਤੇ ਮਗਰ ਟਰੈਕਟਰਾਂ ਦਾ ਰਾਹ ਵੀ ਬਣਨ ਨੂੰ ਆਮ ਲੋਕਾਂ ਲਈ ਵੀ ਮੁੜ ਕੇ ਬਹੁਤ ਫਾਇਦਾ ਆ, ਯਾਨੀ ਕਿ ਜੇ ਪਿੰਡ ਦੇ ਰਾਹ ਰੂ ਬਣਾਉਣੇ ਫਿਰ ਵੀ ਅਸੀਂ ਕਰੀਦਾ ਹੀ ਆ।
ਤੇ ਪੁਲਿਸ ਜਿਵੇਂ ਬੈਰੀਕੇਡ ਲਾਉਂਦੀ ਹੈ ਉੱਥੇ, ਜਿਹੜੀਆਂ ਸਲੈਪਾਂ ਹੁੰਦੀਆਂ ਨੇ ਸੀਮੈਂਟ ਦੀਆਂ ਜਾਂ ਉੱਚੀਆਂ ਦੀਵਾਰਾਂ ਬਣਾ ਦਿੰਦੇ, ਉਸ ਨੂੰ ਇਹ ਹਟਾ ਸਕੇਗਾ? ਐਦਾਂ ਦੇ ਹੈ?
ਨਹੀਂ, ਉਹਨਾਂ ਲਈ ਆਪਣੇ ਉਹ ਦੂਜੇ ਟਰੈਕਟਰ ਹੈਗੇ, ਉਹਨਾਂ ਦੇ ਮਗਰ ਟੋਹ ਕਰਕੇ ਖਿੱਚ ਲੈਣੇ ਆ ਜੀ, ਉਹਨਾਂ ਦੀ ਉਹ ਇਸ ਕਰਕੇ ਪਾਵਰ ਵਧਾਈ ਹੋਈ ਆ।
ਪਰ ਆਹ ਜਿਹੜਾ ਛੱਜ ਲਗਾਇਆ ਗਿਆ, ਇਹਦਾ ਕੀ ਫਾਇਦਾ ਹੈ?
ਇਹਦਾ ਫਾਇਦਾ ਤੁਹਾਨੂੰ ਦੱਸਿਆ ਪਹਿਲਾਂ, ਇਹਨੇ ਰਾਹ ਬਣਾਉਣਾ ਹੈ ਜੀ, ਬਾਕੀ ਜੇ ਉਹ ਟਰੈਕਟਰ ਇਹਦੇ ਮੂਹਰੇ ਆ ਗਿਆ ਮਗਰ ਦੀ ਜਾ ਕੇ ਸੰਗਲ ਪਾ ਕੇ ਬੈਰੀਕੇਡ ਨਾਲ ਖਿੱਚ ਸਕਦੇ ਆ।
ਤੇ ਸਲੈਬ ਵਗੈਰਾ ਪਿੱਛੇ ਕਰ ਸਕਦਾ ਹੈ?
ਸਲੈਬ ਕਰ ਦੂਗਾ ਜੀ।
ਬਿਲਕੁਲ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀਆਂ ਨੇ ਕਿ ਜਿਹਦੇ ਅੱਗੇ ਛੱਜ ਲਗਾਇਆ ਗਿਆ ਹੈ ਔਰ ਇਸ ਟਰੈਕਟਰ ਨੂੰ ਬਣਾਉਣ 'ਚ ਜਿਹੜਾ 9 ਤੋਂ 10 ਲੱਖ ਰੁਪਏ ਦਾ ਖਰਚਾ ਵੀ ਆਇਆ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਵੱਲੋਂ ਜਿਹੜਾ ਆਪਣੀਆਂ ਮੰਗਾਂ ਨੂੰ ਲੈ ਕੇ ਤੇ ਖੇਤੀਬਾੜੀ ਕਾਨੂੰਨਾਂ ਨੂੰ ਲੈ ਕੇ ਤੇ ਹੋਰ ਮੰਗਾਂ ਨੂੰ ਲੈ ਕੇ ਜਿਹੜਾ ਇਸ ਵਾਰ ਪ੍ਰਦਰਸ਼ਨ ਕੀਤਾ ਜਾਏਗਾ, ਟਰੈਕਟਰ ਦੇ ਨਾਲ ਜਿਹੜਾ ਟਰੈਕਟਰ ਮਾਰਚ ਕੱਢਿਆ ਜਾਏਗਾ। ਫਿਲਹਾਲ ਦੇਖਣ ਵਾਲਾ ਤਾਂ ਇਹ ਹੋਏਗਾ ਕਿ ਇਸ ਵਾਰ ਟਰੈਕਟਰ ਮਾਰਚ ਕੱਢਣ ਨਾਲ ਕਿਸਾਨਾਂ ਨੂੰ ਕੋਈ ਫਾਇਦਾ ਹੁੰਦਾ ਹੈ ਜਾਂ ਨਹੀਂ, ਕਿ 15 ਅਗਸਤ ਵਾਲੇ ਦਿਨ ਦੇਸ਼ ਭਰ ਦੇ ਵਿੱਚ ਐਲਾਨ ਜ਼ਰੂਰ ਹੋਇਆ ਹੈ ਕਿ ਹੁਣ ਉਹਦਾ ਕੋਈ ਕ੍ਰੈਡਿਟ ਮਿਲਦਾ ਹੈ ਜਾਂ ਨਹੀਂ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।